ਇੱਕ ਸਪੀਕਰ ਸਾਹਿਬ, ਤੁਸੀਂ ਪੁੱਛਿਆ ਸੀ ਕਿ ਜਿਹੜੀ ਪੋਸਤ ਵਾਲਾ ਕੰਮ ਕਦੋਂ ਬੰਦ ਹੋਇਆ ਸੀ। ਇਹ ਦੱਸਣਾ ਚਾਹੁੰਦਾ ਕਿ ਰਾਸ਼ਟਰਪਤੀ ਮਰਹੂਮ ਸਾਡੇ ਗਿਆਨੀ ਜੈਲ ਸਿੰਘ ਜੀ ਜਦੋਂ ਮੁੱਖ ਮੰਤਰੀ ਪੰਜਾਬ ਹੁੰਦੇ ਸੀ, ਤਾਂ ਉਹਨਾਂ ਨੇ ਉਸ ਵੇਲੇ ਦੇ ਰਾਸ਼ਟਰਪਤੀ ਤੋਂ ਸਪੈਸ਼ਲ ਨੋਟੀਫਿਕੇਸ਼ਨ ਕਰਵਾਇਆ ਸੀ ਕਿ ਪੰਜਾਬ ਦੇ ਨੌਜਵਾਨ ਸਿੱਖ ਰੈਜੀਮੈਂਟ ਤੇ ਹੋਰ ਪਹਿਲਵਾਨੀ ਖੇਡਾਂ 'ਚ ਕਾਫੀ ਅੱਗੇ ਸੀ, ਤਾਂ ਉਹਨਾਂ ਨੇ ਬੇਨਤੀ ਕਰਕੇ ਬੰਦ ਕਰਵਾਇਆ ਸੀ। ਇੱਕ ਸਰ ਛੋਟਾ ਜਿਹਾ ਮੁੱਦਾ ਹੋਰ ਹੈ ਕਿ ਪਾਕਿਸਤਾਨ ਦੇ ਬਾਰਡਰ ਦੇ ਨਾਲ ਕੱਲਾ ਮੇਰਾ ਗੁਰੂ ਹਰਸਹਾਇ ਹਲਕਾ ਨਹੀਂ ਲੱਗਦਾ, J&K ਤੋਂ ਲੈ ਕੇ ਗੁਜਰਾਤ ਤੱਕ ਲੱਗਦਾ। ਜਿਹੜੇ ਬਾਰਡਰ ਤੇ ਲੋਕ ਰਹਿੰਦੇ ਆ, ਉਹਨਾਂ ਦੀ ਬਹੁਤ ਵੱਡੀ ਸਮੱਸਿਆ ਕਿ ਜ਼ਮੀਨਾਂ ਕੱਚੀਆਂ ਕੀਤੀਆਂ ਗਈਆਂ, ਨਾ ਉਹਨਾਂ ਦਾ ਮੁਆਵਜ਼ਾ ਮਿਲਿਆ, ਨਾ ਉਹਨਾਂ ਤੇ ਲੋਨ ਲੈ ਸਕਦੇ ਆ। ਉੱਥੋਂ ਰਹਿੰਦੇ ਲੋਕਾਂ ਲਈ ਕੋਈ ਸਪੈਸ਼ਲ ਰਿਜ਼ਰਵੇਸ਼ਨ ਦਿੱਤੀ ਜਾਵੇ ਤਾਂ ਕਿ ਉੱਥੋਂ ਦੇ ਨੌਜਵਾਨਾਂ ਨੂੰ ਨੌਕਰੀ ਮਿਲ ਸਕੇ। ਜਦੋਂ ਕੋਈ ਕੰਪੀਟੀਸ਼ਨ ਹੁੰਦਾ ਤਾਂ ਉਹ ਮੈਰਿਟ ਵਿੱਚ ਨਹੀਂ ਆ ਸਕਦੇ। ਇਸ ਲਈ ਕੋਈ ਏਰੀਆ ਨਿਰਧਾਰਤ ਕਰਕੇ 4-5 ਕਿਲੋਮੀਟਰ ਦਾ, ਜਿਨ੍ਹਾਂ ਦੇ ਲਈ ਸਪੈਸ਼ਲ ਰਿਜ਼ਰਵੇਸ਼ਨ ਦਿੱਤੀ ਜਾਵੇ ਤਾਂ ਕਿ ਉਹ ਵੀ ਆਪਣੇ ਆਪ ਨੂੰ ਮਾਣ ਮਹਿਸੂਸ ਕਰਨ ਕਿ ਅਸੀਂ ਭਾਰਤ ਦਾ ਹਿੱਸਾ ਹੈ। ਇੱਥੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਇੱਕ ਮਸਲਾ ਹੈ ਕਿ ਪੰਜਾਬ ਦਾ ਵਸਿੰਦਾ ਰਾਜਸਥਾਨ 'ਚ ਜ਼ਮੀਨ ਨਹੀਂ ਖਰੀਦ ਸਕਦਾ, ਪੰਜਾਬ ਦਾ ਵਸਿੰਦਾ ਹਿਮਾਚਲ 'ਚ ਨਹੀਂ ਲੈ ਸਕਦਾ, J&K 'ਚ ਨਹੀਂ ਲੈ ਸਕਦਾ। ਸਾਰੇ ਵਿਧਾਨਕਾਰ ਸਾਥੀਆਂ ਨੂੰ ਬੇਨਤੀ ਹੈ ਕਿ ਇਸ ਵਿਸ਼ੇ ਵਿੱਚ ਵੀ ਕੋਈ ਬਿੱਲ ਪਾਸ ਕੀਤਾ ਜਾਵੇ ਕਿ ਜਿਹੜਾ ਸਟੇਟ ਸਾਨੂੰ ਜ਼ਮੀਨ ਨਹੀਂ ਖਰੀਦਣ ਦਿੰਦਾ ਤੇ ਅਸੀਂ ਉਹਨਾਂ ਲਈ ਰਾਹ ਖੁੱਲ੍ਹੇ ਰੱਖੇ ਹੋਏ ਨੇ। ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਮੋਹਾਲੀ ਏਰੀਆ ਵਿੱਚ ਕਾਫੀ ਲੋਕਾਂ ਨੇ ਘਰ ਬਣਾਏ, ਉਹ ਮੈਂ ਕਿ ਉਹਨਾਂ ਦਾ ਦੁਸ਼ਮਣ ਨਹੀਂ ਆ, ਪਰ ਫਿਰ ਪੰਜਾਬੀਆਂ ਨੂੰ ਨਾਲ ਇਸ ਤਰ੍ਹਾਂ ਵਿਤਕਰਾ ਕਿਉਂ ਹੁੰਦਾ ਹੈ?
ਸਰਦਾਰ ਕੁਲਜੀਤ ਸਿੰਘ ਰੰਧਾਵਾ।
ਸਤਿਕਾਰਯੋਗ ਸਪੀਕਰ ਸਾਹਿਬ, ਵੈਸੇ ਤਾਂ ਮੈਨੂੰ ਨਹੀਂ ਸੀ ਲੱਗਦਾ ਸੁੱਚੇ ਮੂੰਹ ਹੀ ਘਰ ਜਾਣਾ ਪਵੇਗਾ, ਲੇਕਿਨ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ। ਜਦੋਂ ਇਧਰਲੇ ਪਾਸਿਓਂ ਉੱਠਦੇ ਆ, ਜਦੋਂ ਇੱਧਰ ਮੁਕਤਸਰ ਵੱਲ ਜਾਂਦੇ ਆ, ਸਰਹੰਦ ਫੀਡਰ ਦੇਖਦੇ ਆ, ਸੱਚੀ ਸਪੀਕਰ ਸਾਹਿਬ ਮਨ ਨੂੰ ਕਈ ਵਾਰੀ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਪੰਜਾਬ ਨੂੰ ਨਹਿਰਾਂ ਦਾ ਪਾਣੀ ਮਿਲ ਰਿਹਾ। ਇਸ ਕਰਕੇ ਮੈਂ ਪੁਆਧ ਦੇ ਇਲਾਕੇ ਚ ਆਉਂਦਾ ਜੀ, ਸਭ ਤੋਂ ਗਰੀਬ ਇਲਾਕਾ ਡੇਰਾ ਬੱਸੀ ਦਾ। ਅੱਜ ਬੜੀ ਕਿਰਪਾ ਬਾਬੇ ਦੀ ਹੋਈ ਹੈ, ਲੇਕਿਨ ਪੀਣ ਜੋਗਾ ਪਾਣੀ ਨਹੀਂ ਰਿਹਾ। ਕੀ ਬੇਨਤੀ ਕਰਾਂਗਾ ਸਰਕਾਰ ਨੂੰ ਕਿ ਸਾਡੇ ਹਲਕੇ ਵੱਲ ਵੀ ਕਦੀ ਨਹਿਰ ਦਾ ਪਾਣੀ, ਨਹਿਰ ਦਾ ਮੂੰਹ ਹੋਏਗਾ। ਬੜੀ ਖੁਸ਼ੀ ਹੋਈ ਮਾਨ ਸਾਹਿਬ ਨੇ ਜਦੋਂ ਨਹਿਰਾਂ ਦੇ ਪ੍ਰਪੋਜ਼ਲ ਬਾਰੇ ਗੱਲ ਕੀਤੀ, ਬਹੁਤ ਅੱਛਾ ਲੱਗਿਆ, ਦਿਲ ਬਾਗੋ ਬਾਗ ਹੋਇਆ। ਅੱਜ ਸਪੀਕਰ ਸਾਹਿਬ ਤੁਹਾਡੇ ਕੋਟਕਪੂਰਾ, ਤੁਹਾਡੇ ਮੁਕਤਸਰ ਕੋਲੋਂ ਜਦੋਂ ਨਿਕਲਣਾ, ਮੈਂ ਅੱਧਾ ਘੰਟਾ, ਮੇਰੀ ਭੈਣ ਹੈ ਛੋਟੀ, ਉੱਥੇ ਨਹਿਰਾਂ ਤੇ ਬੈਠ ਕੇ ਜਾਂਦਾ ਔਰ ਮੈਂ ਤਰਸਦਾ ਕਿ ਮੈਂ ਉਸ ਹਲਕੇ 'ਚ ਚੁਣ ਕੇ ਆਇਆ ਜਿੱਥੇ ਪਾਣੀ ਦੀ ਬੂੰਦ ਪੀਣ ਨੂੰ ਨਹੀਂ ਰਹੀ। 1000 ਤੋਂ ਲੈ ਕੇ 1300 ਫੁੱਟ ਤੱਕ ਪਾਣੀ ਦਾ ਲੈਵਲ ਚਲਾ ਗਿਆ, ਕਿਸਾਨਾਂ ਦੀਆਂ ਮੋਟਰਾਂ ਬੰਦ ਹੋ ਗਈਆਂ। ਕਿਸੇ ਜਗ੍ਹਾ ਵੀ ਤੁਸੀਂ ਦੇਖੋ, ਜਿਹੜੇ 25 30 ਹਾਰਸ ਪਾਵਰ ਦੇ ਮੋਟਰ ਟਿਊਬਵੈੱਲ ਸੀਗੇ, ਸਾਰੇ ਬੰਦ ਪਏ ਆ। ਸਾਡੀ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਟੇਲਾਂ ਤੱਕ ਪਾਣੀ ਪਹੁੰਚਿਆ, ਲੇਕਿਨ ਉਹਦੇ ਨਾਲ ਨਾਲ ਸਪੀਕਰ ਸਾਹਿਬ, ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਹਲਕੇ ਨੂੰ, ਪੁਆਧ ਦੇ ਇਲਾਕੇ ਨੂੰ ਯਹਾਂ ਵੀ ਕਦੀ ਪਾਣੀ ਮਿਲੇਗਾ ਜੀ ਨੂੰ, ਇਹੀ ਮੇਰੀ ਬੇਨਤੀ ਹੈ। ਮੈਂ ਪਿਛਲੀ ਵਾਰ ਵੀ ਪੱਲਾ ਅੱਡ ਕੇ ਪਾਣੀ ਮੰਗਿਆ ਸੀ। ਅਸੀਂ ਪੈਸੇ ਨਹੀਂ ਮੰਗਦੇ, ਨੋਟ ਨਹੀਂ ਮੰਗਦੇ। ਇੰਡਸਟਰੀ ਦੂਜੇ ਪਾਸੇ ਇੰਨੀ, ਡੇਰਾਬੱਸੀ ਦੂਜੇ ਨੰਬਰ ਤੇ ਸੀ ਇੰਡਸਟਰੀ, ਲੇਕਿਨ ਅੱਜ ਲੁਧਿਆਣੇ ਤੋਂ ਬਾਅਦ ਅਸੀਂ ਚੌਥੇ ਨੰਬਰ ਤੇ ਚਲੇ ਗਏ। ਜਿਵੇਂ ਕਲਸੀ ਹੋਰਾਂ ਨੇ ਗੱਲ ਕਹੀ ਹੈ, ਵੈਂਟੀਲੇਟਰ ਤੇ ਡੇਰਾਬੱਸੀ ਦੀ ਇੰਡਸਟਰੀ ਹੈ। ਲੇਕਿਨ ਇੱਥੇ ਹਰਮੀਤ ਪਠਾਨ ਮਾਜਰੇ ਨੇ ਜਿਹੜੀ ਗੱਲ ਕੀਤੀ ਹੈ, ਜਿਹੜੀ ਆ ਪੋਸਤ ਔਰ ਅਫੀਮ ਦੀ ਗੱਲ ਕੀਤੀ ਹੈ, ਸਪੀਕਰ ਸਾਹਿਬ, ਸਾਡੇ ਪੁਰਾਣੇ ਬਜ਼ੁਰਗਾਂ ਵੱਲ ਧਿਆਨ ਕਰ ਲਿਓ। 100 ਸਾਲ ਤੋਂ ਉੱਪਰ ਹੋ ਕੇ, ਮੇਰੇ ਦਾਦਾ ਜੀ 108 ਸਾਲ ਦੇ ਹੋ ਕੇ ਗੁਜ਼ਰੇ ਸੀ, ਇਹਦਾ ਮਤਲਬ ਅਫੀਮ ਨਹੀਂ ਸੀ ਖਾਂਦੇ, ਲੇਕਿਨ ਇਹ ਸੇਵਨ ਸੀ।
ਬੈਠੋ, ਬੈਠੋ, 2 ਮਿੰਟ ਹੋ ਗਏ। Thank you, thank you.
ਇਸ ਵੱਲ ਧਿਆਨ ਕੀਤਾ ਜਾਏ।